ਕਿ 15 ਅਗਸਤ ਨੂੰ ਸਾਨੂੰ ਇੱਕ सदर ਥਾਣੇ ਆਰਿਆਂ ਨੂੰ ਬੀੜ ਬਹਿਮਰਾਂ ਜਿਹਨਾਂ ਦੀ ਲਿਖਤ ਅਨੁਸਾਰ ਨਾਮ ਮੈਤ ਨਾਮ ਦਾ ਲਿਖਿਆ ਹੋਇਆ ਹੁੰਦਾ ਉੱਥੇ ਇੱਕ ਡੈੱਡ ਬੋਡੀ ਦੀ ਕੋਈ ਜਾਣਕਾਰੀ ਮਿਲੀ ਜਿਸ ਦੇ ਚੱਲਦੇ ਆਪਣੇ ਐਸਐਚਯੂ सदर ਬਠਿੰਡਾ ਦੇ ਇੰਚਾਰਜ ਸੀਆਈਏ 1 ਬਠਿੰਡਾ ਦੇ ਮੌਕੇ ਤੇ ਪਹੁੰਚੇ ਨੇ ਆਪਣੇ ਡੀਐਸਪੀ ਸਾਹਿਬ ਵੀ ਗਏ ਸੀ ਉਹ ਜਾ ਕੇ ਦੇਖਿਆ ਕਿ ਬੀੜ ਲਾਸ਼ ਹੈਗੀ ਹੈ ਇੱਕ ਲਗਭਗ 16 ਸਾਲ ਦੇ ਮੇਲ ਬੰਦੇ ਦੀ ਸੀ ਜੋ ਫਿਰ ਉਹਦੇ ਘਰ ਦੇ ਵੀ ਆ ਕੇ ਤੇ ਪਤਾ ਲੱਗਾ ਕਿ ਉਹਦਾ ਨਾਮ ਮਨਦੀਪੂ ਸੀ ਤੇ ਉਹਦੀ ਉਲਾਸ ਸੀ ਕਿ ਉਹਨੂੰ ਇੱਕ ਦਿਨ ਪਹਿਲਾਂ ਦੇ ਇਹੀ ਭਾਲਣ ਦੇ ਸੀ ਤਾਂ ਉਹਦੇ ਕਿਉਂਕਿ ਉਹ ਹਰ ਸਮੇਂ ਜਿਹੜੇ ਹਾਲਾਤ ਸੱਤੀ ਲੱਗੇ ਕੁਝ ਉਹਦੀ লাশ ਦੇ ਉੱਤੇ ਡੈਡ ਬੋਡੀ ਦੇ ਉੱਤੇ ਇੰਜਰੀ ਸੀ ਤਾਂ ਫਿਰ ਐਸੀ 302 ਦਾ ਅ ਪਰਚਾ ਆ ਗਿਆ ਕਿ ਇੰਟਰਸੈਕਸ਼ਨ 302 ਅਗਿਆਤ ਬੰਦਿਆਂ ਦੇ ਨਾਮ ਨੂੰ ਨਦੀਆਂ ਦੇਗੇਸਟ ਸਦਰ ਖਾਨੇ 'ਚ ਇਹੀ ਗਰਦ ਕੀਤਾ ਮਰਨਾਂ ਦੇ ਭਰਾ ਦੇ ਬਿਆਨਾਂ 'ਚ ਇਹ ਵਰ ਜਿਹਨੂੰ ਤੱਕ ਤੁਹਾਡੀ ਪਕਤੀ ਸ਼ੁਰੂ ਹੋਈ ਤੇ ਜੋ ਗੱਲ ਨਿਕਲ ਕੇ ਸਾਹਮਣੇ ਆਈ ਜਿੱਥੋਂ ਫਿਰ ਸਾਰਾ ਕੇਸ ਦਾ ਪਤਾ ਲੱਗਾ ਤੇ ਇਹ ਜੋ ਦੋਸ਼ੀ ਵੀ ਫੜ ਲਏ ਉਹਦੇ ਚੋਂ ਇੱਕ ਜਿਹੜਾ ਬੰਦਾ ਮਰਿਆ ਉਹਦਾ ਸਟੈਪ ਡੈਡ ਜਿਹਨੂੰ ਕਹਿੰਦੇ ਆ ਉਹ ਸੀ ਤੇ ਪੂਰਾ ਦੋਸ਼ ਦੋਸ਼ ਤੇ ਇਹ ਜਿਹੜੇ ਗੈੜ ਦਾ ਕਿਤਾ ਦਾ ਅਮੀਨ ਸ਼ਰਮਾ ਇੱਕ ਤੋਬੀਆਣੀ ਬਸਤੀ ਦਾ ਰਹਿਣ ਵਾਲਾ ਗੱਲ ਇਹ ਹੋਈ ਹੈ ਕਿ ਜਿਹੜਾ ਬੰਦਾ ਮਰਿਆ ਇੱਕ ਮਰਨ ਵਾਲਾ ਤੇ ਤਿੰਨ ਭੈਣ ਭਾਈ ਸੀ ਦੋ ਭਰਾ ਤੇ ਭੈਣ ਤੇ ਇਹ ਆਪਣੀ ਇਹ ਜਿਹੜੇ ਮਦਰ ਹੈਗੇ ਨੇ ਇਹ ਆਪ ਤੇ ਜਣੇ ਕਿ ਜਿਹੜੇ ਜਿਨ੍ਹਾਂ ਨੇ ਇਹ ਨਾਮ ਦਾ ਜਿਹੜੇ ਮੁਫੇ ਤੋਂ ਬੱਚੇ ਪੈਦਾ ਹੋਏ ਸੀ ਉਹਨਾਂ ਨਾਲ ਨਹੀਂ ਸੀ ਰਹਿੰਦੇ ਇਹ ਤੇ ਗੁਰਦੀਪ ਨਾਮ ਦੇ ਵਿਅਕਤੀ ਨਾਲ ਇੱਥੇ ਰਹਿੰਦੇ ਸੀ ਜਿਹੜੇ ਬੜਾ ਜੀ ਜਿਹੋਦੋ ਜਿਹੋਦੋ ਪਰਵਾਣੇ ਉੱਥੇ ਉਹ ਰਹਿੰਦੇ ਸੀ ਤੇ ਇਹ ਜਿਹੜਾ ਬੰਦਾ ਬੱਚਾ ਹੈਗਾ ਸੀ ਇਹ ਆ तकरीबन 8 ਸਾਲ ਪਹਿਲਾਂ ਦੇ रह रहे ਸੀ ਇਹ ਬੱਚਾ ਹੈਗਾ ਸੀ ਤੇ ਹੁਣ ਜਦੋਂ ਗੱਭਰੂ ਹੋ ਗਿਆ 16 ਸਾਲਾਂ ਦਾ ਹੋ ਗਿਆ ਤੇ ਇਹ ਜਿਹੜਾ ਉਹ ਵੱਡਾ ਭਰਾ ਸੀ ਇਹ ਆ ਇਹਨਾਂ ਨਾਲ ਨਹੀਂ ਰਹਿੰਦਾ ਇਹ ਆਪਣੇ ਜਣੇ ਕਿ ਜਿੱਦ ਜਿਹੜਾ ਪਿੰਡ ਹੈਗਾ ਉੱਥੇ ਰਹਿੰਦਾ ਸੀ ਤੋਂ ਅਲਟੀਮੇਟਲੀ ਇਹ ਬੰਦਾ ਇਸ ਚੀਜ਼ ਨੂੰ ਬਿਸਲਾਈਕ ਵੀ ਕਰਦਾ ਸੀ ਤੇ ਇਤਰਾਜ਼ ਵੀ ਕਰਦਾ ਸੀ ਸੈਕੰਡਲੀ ਹੋਰ ਵੀ ਜਿਹੜੀ ਪੁੱਛ ਗਏ ਸੀ ਦੌਰਾਨ ਕਿ ਫੱਟੇ ਜ਼ਰੂਰੀ ਗੱਲ ਨਿਕਲ ਕੇ ਸਾਹਮਣੇ ਆਈ ਜਿਹੜੀ ਹੈ ਕਿ ਇਹ ਜਿਹੜਾ ਜਿਹੜਾ ਇਹਦਾ ਪਿਤਾ ਬਣਿਆ ਗੁਰਦੀਪ ਜਿਹੜਾ ਦੋਸ਼ੀ ਵੀ ਹੈਗਾ ਇੰਨੇ ਕੁ ਸਮੇਂ ਪਹਿਲਾਂ ਆਪਦੇ ਹੀ ਰਿਸ਼ਤੇਦਾਰਾਂ ਦੀ ਗੁਰਦੀਪ ਨੇ ਆਪਦੇ ਹੀ ਰਿਸ਼ਤੇਦਾਰਾਂ ਦੇ ਰਿਸ਼ਤੇ ਜਮਾਵੇਂ ਲੱਗਦੇ ਹੈਗੇ ਕਿ ਜਮੀਨ ਚਾਰ ਬੰਦੇ ਇਕੱਠੇ ਕਰਕੇ ਜਾਲੀ ਡਾਕੂਮੈਂਟ ਬਣਾ ਕੇ ਕਿਸੇ ਨੂੰ ਗਾਹ ਵੇਚ ਦਿੰਦੀ ਅਗੇ ਵੇਚ ਦਿੰਦੀ ਨੌਕ ਕਨਾਲਾਂ ਦੀ ਜ਼ਮੀਨ ਹੈਗੀ ਐ ਅਮੀਨ ਸ਼ਰਮਾ ਵੀ ਇੱਕ 파ਤੀ ਸੀ ਉਹਦੇ ਜਦੋਂ ਉਹ ਵੇਚ ਦਿੱਤੀ ਆ ਤੇ ਉਗਾਂਤ ਕਾਲ ਹੋ ਗਿਆ ਤੇ ਗਾਹ ਜਿਹਨਾਂ ਨੇ ਖਰੀਦੀ ਜਿਹਨੂੰ ਉਹ ਵੇਚਣ ਲੱਗੇ ਉਹਨਾਂ ਤੇ ਮਾਲਕ ਤੇ ਜ਼ਮੀਨ ਦੇ origignal ਮਾਲਕ ਸੀ ਉਹਨੂੰ ਪਤਾ ਲੱਗ ਗਿਆ ਉਹਨਾਂ ਨੇ ਫਿਰ ਇਹਦੇ ਖਿਲਾਫ ਜਾਨੀ ਕਿ ਇੱਕ ਜਿੱਦਾਂ ਵੀ process ਹੁੰਦਾ ਐ SDM ਦੇ ਅਗੇਂਸਟ ਕਿ ਦਰਖਾਸਤ ਦਿੱਤੀ ਕਿ ਜੋ ਵੀ ਰਜਿਸਟਰੀ ਹੋਈ ਐ ਗਲਤ ਹੋਈ ਐ ਗਿਆ ਤੇ ਪੁਰ ਇਸ ਉਹ ਜਿਹੜੇ ਬੰਦੇ ਜਿਨ੍ਹਾਂ ਨੇ ਜਮੀਨ ਇਹਦੇ ਕੋਈ ਖਰੀਦੀ ਸੀ ਉਹ ਦੇ ਕੋ ਮੰਗਨ ਲਾ ਪਏ ਪੈਸੇ ਵੀ ਪਲਸ ਇਹ ਇਹ ਤੁਗ ਕੀਤਾ ਇਹ ਉਹ ਇਸ ਨੂੰ ਬਚਣ ਵਾਸਤੇ ਜੋ ਇਹਨੇ ਸਾਨੂੰ ਦੱਸਿਆ ਕਿ ਇਹਨੇ ਪਲਾਨ ਬਣਾਇਆ ਮੀਨ ਸ਼ਰਮਾ ਦੇ ਨਾਮ ਰੱਖ ਕੇ ਕਿ ਕਤਲ ਕਰ ਦਿੰਨੇ ਆ ਬੱਚੇ ਦਾ ਤੇ ਜਿਹਨੂੰ ਕਤਲ ਕਰਕੇ ਬੋਡੀ ਸੁੱਟ ਦਾਂਗੇ ਨਹੀਂ ਜਿਹਨੂੰ ਲੱਭੇਗੀ ਨਹੀਂ ਤੇ ਐਸੀ ਜਿਹੜਾ ਇਲਜ਼ਾਮ ਹੈਗਾ ਜਿਨ੍ਹਾਂ ਦੀ ਜਮੀਨ ਵੇਚੀ ਹੈ ਉਹਨਾਂ ਤੇ ਹੀ ਲਾ ਦੇਾਂਗੇ ਬਟ ਇਹਦੀ ਜਦਾਂ ਕਿ ਆਪਣੇ ਸੀਜੀਐਸਟਾਫ ਦੇ ਸਦਰ ਬਠਿੰਡਾ ਉਹਨਾਂ ਨੇ ਫਿਰ ਜਾਨਕੀ ਉਹ ਜਦੋਂ ਪਤਾ ਲੱਗਾ ਤੁਰੰਤ ਹੀ ਕਾਰਵਾਈ ਤੇ ਉਸੇ ਦਿਨ ਤੇ ਹੀ ਲੱਗ ਪਏ ਸਾਰੇ ਜਿਹੜੀ ਹੈਗੀ ਤਫ਼ਤੀਸ਼ ਲਾਗੇ ਨੇ ਕੋਈ ਸੀਸੀਟੀਵੀ ਤੇ ਲਾਗੇ ਆ ਬਾਕੀ ਜਿਹੜੀਆਂ ਇਹ ਟੈਕਨੀਕਲ ਆਫਸਰਸ ਤੇ ਲਾਗੇ ਇਹਨਾਂ ਨੇ 24 ਘੰਟੇ ਗਨਮੰਦਰੇ ਸੀ ਦਾ ਪਰਦਾ ਹੀ ਉਖਾਸ਼ ਕਰ ਦਿੱਤਾ ਇਹਨੂੰ ਇਸ ਚੀਜ਼ ਦਾ ਮੌਕਾ ਹੀ ਨਹੀਂ ਦਿੱਤਾ ਕਿ ਇਹ ਸੀ ਨੂੰ ਇਸ ਪਾਸੇ ਲੈ ਕੇ ਜਾਵੇ ਤੋਂ ਇਹਨੇ ਇੱਕ ਗਲਤ ਕੰਮ ਕੀਤਾ ਉਹਨੂੰ ਸੌਣ ਲਈ ਕਰ ਦੂਸਰਾ ਹੋਰ ਵੀ ਘਣਾਉਣਾ ਅਪਰਾਧ ਕੀਤਾ ਦੋ ਬੰਦੇ ਦੋਸ਼ੀ ਜਿਹੜੇ ਹੈਗੇ ਸੀ ਇਹਦੇ ਇਹੀ ਉਹ ਫੜਦੇ ਨੇ ਇਹਨ ਘਰੋਂ ਬਾਨਾ ਬਣਾ ਕੇ ਲੈ ਗਿਆ ਕਿਉਂਕਿ ਉਹ ਹੈਗਾ ਸੀ ਵਿਸ਼ਵਾਸ ਕਰਦਾ ਸੀ ਮੋਟਰਸਾਈਕਲ ਖਰੀਦਣ ਦਾ ਬਹਾਨਾ ਬਣਾ ਕੇ ਲੈ ਗਿਆ ਤੇ ਫਿਰ ਇੱਥੇ ਲਿਆ ਕੇ ਆਪਣੇ ਨਹਿਰਾ ਤੇ ਇੱਥੇ ਕਿਉਂਕਿ ਸੁੰਸਾਨ ਹੈਗੀਆਂ ਤੇ ਇੱਥੇ ਲੈ ਗਿਆ ਕਿ ਇੱਥੇ ਉਹਨਾਂ ਨੇ ਗਲਾ ਘੁੱਟ ਕੇ ਵੀ ਫਤਿਆ ਕਰ ਦਿੱਤੀ ਆ ਬੋਡੀ ਛਾਤੀ ਸੀ ਜਿਹੜਾ ਮ੍ਰਿਤਕ ਦਾ ਮੋਟਰਸਾਈਕਲ ਸੀ ਉਹ ਅਸੀਂ ਰਿਕਵਰ ਕਰ ਲਿਆ ਜੀ ਤੇ ਹੋਰ ਬਾਕੀ ਸਾਡੀ ਹਜੇ ਤਪਤੀ ਚੱਲ ਰਹੀ ਆ ਤੇ ਜੋ ਬਾਕੀ ਕੱਤ ਹੋਣਗੇ ਜਿਹੜੇ ਉਹਨਾਂ ਦੀ ਮੰਗ ਰਹਿ ਗਈ ਬਾਕੀ ਨਹੀਂ ਨਹੀਂ ਮਾਤਾ ਦਾ ਹਜੇ ਤੱਕ ਕੋਈ ਜਿੰਨੀ ਕੁਸ਼ਪੜਤਾਲ ਵੀ ਕੁਈ ਨਾ ਰੋਲਦੀ ਐ। ਰੋਂ 40 42 ਦੇ ਹੈਗੇ ਐ ਜੀ ਜਿਆਦਾ ਨਹੀਂ ਹੈ। ਕਿੰਨਾ ਕੋਪੇ? ਆਪਣਾ ਕੋਪੇ। ਉਹਨੇ ਜੋ ਦੱਸਿਆ ਉਹਨੇ ਕਪੜੇ ਨਾ ਕੋਪੇ। ਮੈਂ ਸਾਫਾ ਨਹੀਂ। ਨਹੀਂ ਜਿੱਦਾਂ ਮੈਂ ਦਾ ਸੈਜੂ 11 ਅਪਾਰਟਮੈਂਟ ਅਫੀਸਰ ਕੇ ਟਰਨ ਚਲੀ ਐ 11 2 ਮੈਰਿਜ ਦੇ ਤੇ ਹਾਂ ਜੀ ਇਹਨੂੰ ਕਿੱਥੇ ਆਪ ਨਹੀਂ ਗੁਆ ਰਹੇ। ਗੁਆ ਰਹੇ ਦਾ ਸੰਸਕ੍ਰਿਤ ਨਹੀਂ ਕਿ ਮਰੜਦੀ ਬੁਲਾਉਂਦੇ। ਪਰ ਤੇ ਦਾ ਤੇ ਦੋ ਦੋ ਹਾਂਜੀ ਵਿਪੂਰ ਅਚਾ ਵਿਪੂਰ ਦਾ ਬਾਇਓਲੋਜੀਕਲ ਫਾਦਰ ਦੀ ਹੈਗੇ ਨੇ ਉਹ ਤਾਂ ਹੈਗੇ ਨੇ ਮਾਟਰਨ ਦੀ ਮਦਰ ਉਹਨਾਂ ਨਾਲ ਰਹਿੰਦੀ ਨਹੀਂ 8-9 ਸਾਲਾ ਉਹਦੇ ਨਾਲ ਹੀ ਰਹਿੰਦੀ ਹੈ ਹਾਂ ਇਹ ਜਿਹੜਾ ਬੰਦਾ ਹੈਗਾ ਗੁਰਬੀਰ ਜਿੱਦਾਂ ਹੈਗਾ ਜੀ ਇਹ ਤਾਂ ਪਹਿਲਾਂ ਵੀ ਇੱਕ ਜਿਹੜੇ ਹੋਟਕ ਜਿੱਦਾਂ ਪਤਾ ਲੱਗਿਆ ਕਿ ਵਰਤੇ ਦਾ ਹੈਗਾ ਚੋਰੀ ਦਾ ਮਕਦਮਾ ਹੈਗਾ ਹੋਰ ਵੀ ਇਹ ਪਤਾ ਕਰ ਰਹੇ ਨੇ ਕਿ ਹੋਰ ਵੀ ਦੀ ਕਿਸੇ ਹੋਰ ਜੁਰਮ ਚ ਵੀ ਨਾ ਸਮਾਨਿਤ ਹੋਵੇ ਉਹ ਵੀ ਪਤਾ ਕਰ ਰਹੇ ਨੇ ਜੋਧਪੁਰ ਮਾਰਾ ਜੀ ਜੋਧਪੁਰ ਮਾਰਾ ਉਡੀ ਮਾਪੁਰ ਉੱਥੇ ਆ ਕੇ ਰਹਿ ਲੱਪੀ ਨੂੰ ਇਹਨਾਂ ਨੇ ਕਰੇ ਰਹਿ ਲੱਪੀ ਗੁਰਦੀਪ ਦੇ ਪਰ ਸ਼ਰਮਾਇਆ ਤੋਂ ਕੋਈ ਮੇੜੋ ਜੇ ਇਹ ਸਾਰੇ ਪਲਾਨ ਇਹਨਾਂ ਨੇ ਰਲ ਕੇ ਬਣਾਏ ਨਾ ਪਹਿਲਾਂ ਜਮੀਨ ਇਹਨਾਂ ਨੇ ਰਲ ਕੇ ਗੁਰਦੀਪ ਦੇ ਜਿੰਨੂ ਉਹਦਾ ਸਹੇਜ ਰਿਸ਼ਤੇਦਾਰ ਨਹੀਂ ਪਹਿਲਾਂ ਵੇਦਤੀ ਆ ਆਪੀ ਕਾਗਜ਼ ਤਿਆਰ ਕਰਕੇ ਆਪੀ ਬੰਦੇ ਖੜੇ ਕਰਕੇ ਤੇ ਮੁੜ ਕੇ ਜਦੋਂ ਉਹ ਸੌਦਾ ਇਹ ਤਰ੍ਹਾਂ ਕਾਗਜ਼ੀ ਪਤਰੀ ਸਿਰੇ ਚੜ ਗਿਆ ਪਰ ਜਦੋਂ ਲੀਗਲੀ ਉਹਨਾਂ ਨੂੰ ਪਤਾ ਲੱਗਾ ਉਹਨਾਂ ਨੇ ਉਹਨੂੰ ਚੈਲੰਜ ਕੀਤਾ ਫਿਰ ਉਹ ਸਾਰੀ ਰੁਕ ਲੱਗੀ ਜਿਹੜੇ ਪੈਸੇ ਕੋਈ ਮਿਲਨੇ ਹੋਣੇ ਬਕਾਇਆ ਜੋ ਜਿਨਾਂ ਨੂੰ ਖਰੀਦੀ ਹੈ ਐ ਖਰੀਦੀ ਸੀ ਉਹਨਾਂ ਨੂੰ ਕਰਨਾ ਪਿਆ ਕਿ ਤੁਸੀਂ ਇੱਕ ਇੱਕ ਪੁੱਟਾ ਉਸ ਤੋਂ ਬਾਅਦ ਇਹਨਾਂ ਨੇ ਫਿਰ ਸਾਰਾ ਉਸ ਜੀਤੂ ਧਿਆਨ ਡੋਡ ਕਰਕੇ ਚਲੋ ਮਾਮੇ ਪਰ ਉਹ ਜਿਹਨੇ ਬ੍ਰਿਸ਼ੇ ਚ ਮਾਮੇ ਲੱਗਦੇ ਜਿਹਨਾਂ ਨੇ ਜ਼ਮੀਨਾਂ ਨੇ ਵੇਚੀ ਸੀ ਕਿ ਉਹਨਾਂ ਨੂੰ ਇੱਦਾਂ ਇੰਟੈਂਗਲ ਕਰ ਲਾਂਗੇ ਸਾਡਾ ਮਸਲਾ ਲੋ ਜੀਆ ਫਿਰ ਇਹ ਸਾਰਾ ਅਪਰਾਧ ਨੌਕ ਨਾਲ ਹੈ ਨੌਕ ਨਾਲਾ ਜੀ ਇਹ ਤੇ ਜੋ ਨੌਕ ਨਾਲਾ ਨੌਕ ਨਾਲਾ ਬੁੱਤੀ ਮਾਰਦਾ ਹੱਥੋਂ ਬਟਾ ਕੋਈ ਨਹੀਂ ਮੇਰੇ ਅੰਦਰ ਤੇਰਾ ਵਾਰ ਕਰ ਉਹਨਾਂ ਪਹਿਲਾਂ ਪਿੰਡ ਗੁਰੂ ਸਰ ਤੇਰਾ ਨਾ ਨਾ ਜੀ ਰਾਣਾ ਪਰ ਪਹਿਲਾ ਗੂਰ ਦਰ ਫੋਨ ਵਾਲਾ ਆਏਗਾ ਹਾਂ ਲਵਾ ਲਾ ਆ ਹਾਂ ਲਵਾ ਲਾ ਹਾਂ ਲਵਾ ਲਾ ਇਹ ਨਹੀਂ ਹੈ ਕਿ ਕਿਤੇ ਸੀ ਜਿਹਨੇ ਦੇਖੀ ਇਹ ਇਸਟਰੀ ਜੇ ਹਮ ਐਕਚੁਅਲੀ ਇਹ ਪਤਾ ਕਰ ਰਹੇ ਹਾਂ ਮਾਮਲੇ ਕਿਹੜੇ ਪੈਣਦੇ ਨੇ ਕੋਲ ਤੋਂ ਬੰਦ ਅਲਾਂਦ ਗਲਾਂ ਅਸ ਪਰ ਹਿਮ ਕੇ 14 ਕੋ ਲੱਖ ਤੇ ਹੋਇਆ ਸੀ ਬਾਕੀ ਜਿਹੜੇ ਜਦੋਂ ਆਓਗੇ ਡਾਕੂਮੈਂਟਸ ਦੇਖਾਂਗੇ ਲਾਹਾਂਗੇ ਉਹਨਾਂ ਨੂੰ ਬੁਲਾਵਾਂਗੇ ਫਿਰ